ਢੀਰਾ ਬਾਬਾ ਭਜਨ ਸਿੰਘ ਜੀ ਪਿੰਡ ਦਿਵਾਨਾ ਮੁਖ ਸੇਵਾਦਾਰ ਬਾਬਾ ਜੰਗ ਸਿੰਘ ਦਿਵਾਨਾ ਜੀ ਉਹਨਾਂ ਦੇ ਵੱਲੋਂ ਗੁਰਦੁਆਰਾ ਤਖਤੂਪੁਰਾ ਸਾਹਿਬ ਦੇ ਲਈ ਸੀਮਿੰਟ ਅਤੇ ਰੇਤੇ ਦੇ ਲਈ ਸੇਵਾ ਜਿਹੜੀ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਭੇਜੀ ਗਈ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਸੋਹਣਾ ਅਪਰਾਲਾ ਸਮਾਜ ਸੇਵੀ ਬਾਬਾ ਜੰਗ ਸਿੰਘ ਦਿਵਾਨਾ ਜੀ ਉਹਨਾਂ ਨੇ ਕੀਤਾ ਗੱਲਬਾਤ ਵੀ ਹੋਈ ਐ ਤੁਹਾਨੂੰ ਸੁਣਾਉਣਾ ਹੈ ਕਿ ਆਖਰ ਕੀ ਕਹਿੰਦੇ ਨੇ ਬਾਬਾ ਜੰਗ ਸਿੰਘ ਦਿਵਾਨਾ ਜੀ ਬਾਈ ਕੁਚਕਾ ਖਾਲਸਾਵਾਜੀ ਦੇ ਫਤਿਹ ਅਸੀਂ ਇਹੀ ਕਹਿਣਾ ਚਾਹਾਂਗੇ ਜੀ ਵੀ ਅੱਜ ਪਕਤੂ ਪੁਰਾ ਸਾਹਿਬ ਜੋ ਅੱਜ ਇੱਥੇ ਕਮਰਿਆਂ ਦੀ ਸੇਵਾ ਤੇ ਜੋੜੀ ਬੰਦੀ ਆ ਤੇ ਅੱਜ ਜਿਹੜੀ ਵੀ ਬਾਹਰ ਦੇ ਦੇਸ਼ ਪ੍ਰਦੇਸ਼ ਦੇ ਵਿੱਚੋਂ ਬੱਚਿਆਂ ਨੇ ਸੇਵਾ ਕੀਤੀ ਹੈ ਸੀਮਿੰਟ ਦੀ ਤੇ ਰੇਤੇ ਦੀ ਤੇ ਉਹ ਅਸੀਂ ਅੱਜ ਉਹਨਾਂ ਦੇ ਜੋ ਫਰਜ਼ ਹੈ ਅਸੀਂ ਉਹ ਗੁਰੂ ਪ੍ਰਮਾਤਮਾ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਨਿਮਾਉਣਾ ਹੈ ਆ ਤੇ ਇੱਥੇ ਹੋਰ ਵੀ ਅਸੀਂ ਤਾਂ ਕਹਿੰਨੇ ਵੀ ਸੰਗਤ ਨੂੰ ਬਾਤ ਹੋਵਾ ਜਿੰਨੇ ਵੀ ਦੇਸ਼ ਪ੍ਰਦੇਸ਼ ਦੇ ਵਿੱਚ ਬੈਠੀ ਆ ਤੇ ਹੋਰ ਆਪਣੇ ਇੱਥੇ ਨਗਰਾਂ ਦੇ ਵਿੱਚ ਬੈਠੀ ਆ ਵੀ ਗੁਰੂ ਘਰ ਤੋਂ ਇਲਾਵਾ ਹੋਰ ਕੋਈ ਨਹੀਂ ਹੁੰਦਾ ਇਹ ਹੀ ਆਪਣੇ ਗੁਰੂ ਪ੍ਰਮਾਤਮਾ ਸੱਚੇ ਪਾਤਸ਼ਾਹ ਆਪਣੇ ਪਿਤਾ ਦਾ ਘਰ ਹੁੰਦਾ ਤੇ ਜੇ ਆਪਾਂ ਇਹਦੇ ਆਪਣੇ ਘਰ ਬਣਾ ਕੇ ਦਿੰਦਾ ਤੇ ਇਹਨੇ ਆਪਾਂ ਨੂੰ ਹੁਕਮ ਲਾਉਣਾ ਹੁੰਦਾ ਜੇ ਤਦ ਤੁਸੀਂ ਮੇਰਾ ਘਰ ਬਣਾਓ ਤੇ ਪਰ ਜੇ ਆਪਾਂ ਇਹਨਾਂ ਦੇ ਘਰਾਂ ਦੇ ਵਿੱਚ ਵੀ ਸੇਵਾ ਨਹੀਂ ਕਰ ਸਕਦੇ ਫਿਰ ਹੋਰ ਕਰਾਂਗੇ ਵੀ ਕਿੱਥੇ ਤੇ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੁੰਦੀ ਆ ਅਸੀਂ ਤਾਂ ਕਹਿੰਨੇ ਆ ਵੀ ਹੋਰ ਵੀ ਦੇਸ਼ ਪ੍ਰਦੇਸ਼ਾਂ ਦੇ ਵਿੱਚ ਬੈਠਣ ਵਾਲੇ ਜਿੰਨੇ ਵੀ ਬੈਠੇ ਆ ਵੀਰ ਭਾਈ ਭੈਣਾ ਤੇ ਹੋਰ ਆਪਣੇ ਨਗਰਾਂ ਦੇ ਵਿੱਚ ਸਭ ਆ ਕੇ ਜਿੰਨੇ ਵੀ ਤਕਤੂਪੁਰਾ ਸਾਹਿਬ ਦੇ ਵਿੱਚ ਵੀ ਇਹ ਆਪਣਾ ਨੇੜੇ ਸਤਨਸਿຖານ ਇੰਦੋਂ ਵੱਡਾ ਕੋਈ ਨਹੀਂ ਹੈ ਤੇ ਮੈਂ ਤਾਂ ਕਿੰਨਾ ਵੀ ਵੱਧ ਤੋਂ ਵੱਧ ਸੇਵਾ ਕਰੋ ਤੇ ਸਾਨੂੰ ਵੀ ਹੋਰ ਪਰਮਾਤਮਾ ਸੱਚੇ ਪਾਤਸ਼ਾਹ ਹੌਕਮ ਲਾਵੇ ਤੇ ਕਰਾਵੇ ਤੇ ਅਸੀਂ ਹੋਰ ਵੀ ਵੱਧ ਕੰਮ ਕਰੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੀ 사ਸੰਗਤ ਜੀਓ ਇਸ ਟਾਈਮ ਗੁਰਦੁਆਰਾ ਨਾਕਸਰ ਕੱਟੂ ਪੂਰਾ ਸਾਹਿਬ ਵਿਖੇ ਆਪਾਂ ਖੜੇ ਆਂ ਜੀ ਇੱਥੇ ਜੋ ਕਿ 16 ਕਮਰੇ ਦੀ ਸੇਵਾ ਚੱਲ ਰਹੀ ਹੈ ਠੀਕ ਹੈ ਜੀ 16 ਕਮਰੇ ਦੇ ਵਿੱਚ ਅਟੈਚ ਬਾਥਰੂਮ ਬਣ ਰਹੇ ਹਨ ਡਿਊੜੀ ਬੰਦਈ ਹੈ ਜੀ ਅੱਗੇ ਠੀਕ ਹੈ ਜੀ ਇੱਥੇ ਸੰਤਾਂ ਜਿਹੜੀਆਂ ਵੱਧ ਤੋਂ ਵੱਧ ਸੇਵਾ ਨਿਭਾਰੀਆਂ ਨੇ ਜੇ ਕੋਈ ਮਾਇਆ ਦਿੰਦਾ ਉਹਦੀ ਰਸੀਦ ਕੱਟੀ ਜਾਂਦੀ ਹੈ ਜੇ ਕੋਈ ਇਟਾਂ ਸੀਮੈਂਟ ਰੇਤਾ ਕੋਈ ਦਿੰਦਾ ਹੈ ਉਸਦੀ ਵੀ ਰਸੀਦ ਕੱਟੀ ਜਾਂਦੀ ਹੈ ਜੀ ਉਹਨਾਂ ਨੂੰ ਸਟੋਰ ਸੀਤ ਦਿੱਤੀ ਜਾਂਦੀ ਹੈ ਇਸ ਕਰਕੇ ਸਾਧ ਸੰਗਤ ਜੀ ਆਪ ਦੀ ਸਾਰੇ ਜਿਹੜੇ ਅੱਗੇ ਬੇਨਤੀ ਹੈ ਕਿ ਗੁਰਦਾਰ ਸਾਹਿਬ ਵਿਖੇ ਆਓ ਜੋ ਆਪਣਾ ਦਸਵੰਦ ਕੱਢ ਕੇ ਗੁਰੂ ਸਾਹਿਬ ਵਿਖੇ ਆਪਣੀ ਰਿਪੋਰਟ ਰਸੀਦ ਲੈ ਕੇ ਉਹਨਾਂ ਨੂੰ ਵੱਧ ਤੋਂ ਵੱਧ ਉਸ ਸਾਹ ਦਿਖਾਓ ਕੱਲ ਸਵੇਰੇ 9 ਤਰੀਕ ਨੂੰ ਸਵੇਰੇ 8 ਵਜੇ ਜੀ 8 ਵਜੇ ਜੀ ਸਵੇਰੇ 8 ਵਜੇ ਗੁਰਦਸਾਹਿਬ ਵਿਖੇ ਲੈਂਟਰ ਦਾ ਸ਼ੁਰੂ ਹੋ ਰਿਹਾ ਹੈ ਪੈਣਾ ਸਾਧ ਸੰਗਤ ਸਾਰੀ ਆ ਕੇ ਸੇਵਾ ਕਰੇ ਪਰਛਾਤਾ ਛਕੇ ਸਾਰੇ ਜਨਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਕਰਨਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ